ਨਿਸ਼ਾਨ ਸਿੰਘ, ਪਿੰਡ ਜਾਫਰਕੋਟ, ਤੇ ਕਾਂਗਰਸ ਪਾਰਟੀ ਨੂੰ ਛੱਡ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਹਾਂ ਤੇ ਇਹਨਾਂ ਸਾਡੀ ਬਹੁਤ ਯਾਨੀ ਕਿ ਹੜ੍ਹਾਂ 'ਚ ਮਦਦ ਕੀਤੀ ਆ। ਪੱਠਿਆਂ ਦਾ ਵਰਗਾ ਵਗੈਰਾ, ਚਾਰ ਵਗੈਰਾ ਸਭ ਕੁਝ ਪਸ਼ੂਆਂ ਵਾਸਤੇ ਮੁਹੱਈਆ ਕਰਾਇਆ ਵਾ। ਇਹਨਾਂ ਗੱਲਾਂ ਤੋਂ ਸਾਨੂੰ ਵਧੀਆ ਲੱਗਾ ਵਾ, ਇਹ ਪਾਰਟੀ 'ਚ ਸ਼ਾਮਲ ਹੋ ਗਏ।
ਗੁਰਮੀਤ ਸਿੰਘ ਨਾਂ ਭਾਜੀ। ਆਮ ਪਾਰਟੀ ਚੋਂ ਛੱਡ ਕੇ ਅਸੀਂ ਅਕਾਲੀ ਦਲ ਪਾਰਟੀ 'ਚ ਆਏ ਆ ਤੇ ਸਾਨੂੰ ਬਹੁਤ ਵਧੀਆ ਲੱਗਾ ਤੇ ਅਸੀਂ ਆ ਚੁੱਕੇ ਹਾਂ।
ਕੀ ਕਾਰਨ ਕੀ ਸੀ ਪਾਰਟੀ ਛੱਡਣ ਦਾ?
ਕੀ ਵਧੀਆ ਲੱਗਾ ਜੀ?
ਸਾਨੂੰ ਨਹੀਂ ਆਮ ਪਾਰਟੀ ਨਹੀਂ ਪਸੰਦ ਲੱਗੀ, ਅਸੀਂ ਅਕਾਲੀਆਂ 'ਚ ਆ ਗਏ ਜੀ।
ਕੀ ਕਾਰਨ?
ਕਾਰਨ ਇਹ Akali Dal ਨੇ ਬਾਂਹ ਫੜੀ ਹੈ ਸਾਡੀ ਤੇ ਵਧੀਆ ਹੜ੍ਹਾਂ 'ਚ।
ਬਾਦਲ ਸਾਹਿਬ ਨੇ ਵਧੀਆ ਕੰਮ
ਹਾਂਜੀ, ਬਾਦਲ ਸਾਹਿਬ ਨੇ ਵਧੀਆ ਕੰਮ ਕੀਤੇ ਜੀ।
ਅੱਜ ਸਰਦਾਰ ਗੁਰਮੀਤ ਸਿੰਘ ਜੀ ਉਹਨਾਂ ਦੇ ਗ੍ਰਹਿ ਵਿਖੇ ਅਸੀਂ ਇਕੱਤਰ ਹੋਏ ਆ। ਸਰਦਾਰ ਨਰਵੈਲ ਸਿੰਘ ਜੀ ਹੋਣੀ, ਇਹ ਸਾਰੇ ਹੀ ਇਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਜਾ ਰਹੇ ਆ। ਸਰਦਾਰ ਨਰਵੈਲ ਸਿੰਘ ਜੀ ਹੋਣੀ ਜਿਹੜੇ ਕਾਂਗਰਸ 'ਚ ਹੀ, ਅੱਜ ਉਹ ਪਰਿਵਾਰਾਂ ਨੂੰ ਵੀ ਨਾਲ ਲੈ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਣ ਜਾ ਰਹੇ ਆ। ਮੈਂ ਇਹਨਾਂ ਨੂੰ ਆਪਣੇ ਵੱਲੋਂ ਤੇ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੀ ਆਇਆਂ ਨੂੰ ਆਖਦਾ ਤੇ ਇਹਨਾਂ ਦਾ ਧੰਨਵਾਦ ਕਰਦਾ ਕਿ ਬੇਸ਼ੱਕ ਅਜੇ ਸਾਲ ਇੱਕ ਸਰਕਾਰ ਰਹਿੰਦੀ ਆ। ਮੈਂ ਇਹਨਾਂ ਨੂੰ ਬੇਨਤੀ ਵੀ ਕੀਤੀ ਸੀ ਕਿ ਕੋਈ ਨਹੀਂ, ਰੁਕ ਜਾਓ, ਆਉਂਦੇ 6 ਮਹੀਨਿਆਂ ਨੂੰ ਜੁਆਇਨਿੰਗ ਕਰਵਾ ਲਾਂਗੇ। ਇਹ ਕਹਿੰਦੇ ਵੀ ਨਹੀਂ, ਇਸ ਪਾਰਟੀ ਦੇ ਵਿੱਚ ਰਹਿ ਕੇ ਵੀ ਕੀ ਕਰਨਾ, ਜਿਹਦਾ ਕੋਈ ਨਾ ਸੁੱਖ ਆ, ਨਾ ਕੋਈ ਸੁੱਖ ਦੇ ਭਾਈਵਾਲ ਆ ਤੇ ਨਾ ਦੁੱਖ ਦੇ ਭਾਈਵਾਲ ਆ। ਇਸ ਕਰਕੇ ਇਹਨਾਂ ਦਾ ਧੰਨਵਾਦ ਜਿਹੜਾ ਅੱਜ ਇਹ ਆਪਣੇ ਸਾਥੀਆਂ ਸਮੇਤ ਪਿੰਡ ਜਾਫਰਕੋਟ ਦੀ ਸੰਗਤ ਨੂੰ ਨਾਲ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਨੂੰ ਵੱਡਾ ਕਰਨ ਜਾ ਰਹੇ ਆ। ਇਹਨਾਂ ਨੇ ਪਿਛਲੇ ਦਿਨੀ ਜੋ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਲੋਕਾਂ ਦੀ ਬਾਂਹ ਫੜੀ ਆ ਜਾਂ ਜੋ ਮਦਦ ਕੀਤੀ ਆ, ਉਸ ਨੂੰ ਵੇਖਦੇ ਹੋਏ ਅੱਜ ਇਹਨਾਂ ਨੇ ਕਿਹਾ ਵੀ ਜੇ ਪੰਜਾਬ ਦੇ ਭਲੇ ਦੀ ਗੱਲ ਜਾਂ ਪੰਜਾਬ ਦੀ ਕੋਈ ਗੱਲ ਕਰ ਸਕਦਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕਰ ਸਕਦੇ ਆ। ਇਸ ਕਰਕੇ ਇਹਨਾਂ ਦਾ ਅੱਜ ਮੈਂ ਕੋਟਨ ਕੋਟ ਧੰਨਵਾਦ ਕਰਦਾ ਕਿ ਇਹਨਾਂ ਨੇ ਦਾਸ ਦੇ ਨਾਲ ਅੱਜ ਸਾਥ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਬਹੁਤ ਵੱਡਾ ਬਲ ਮਿਲਿਆ। ਇਸੇ ਤਰ੍ਹਾਂ ਹੀ ਬਹੁਤ ਪਿੰਡਾਂ ਦੇ ਵਿੱਚੋਂ ਜਿਹੜੇ ਪਰਿਵਾਰ ਆ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਚੱਲਣਾ ਚਾਹੁੰਦੇ ਆ। ਮੈਂ ਤਾਂ ਜੀ ਉਹਨਾਂ ਨੂੰ ਬੇਨਤੀ ਕਰੀ ਜਾਂਦਾ ਕਿ ਕੋਈ ਗੱਲ ਨਹੀਂ, ਅਗਲੇ ਸਾਲ ਨਵੇਂ ਸਾਲ ਦੇ ਵਿੱਚ ਸ਼ੁਰੂਆਤ ਕਰਾਂਗੇ। ਪਰ ਇਹ ਭੈਣ ਭਰਾਵਾਂ ਦਾ ਪਿਆਰ ਆ ਕਿ ਇਹ ਕਹਿੰਦੇ ਨਹੀਂ, ਇਸ ਸਾਲ ਦੇ ਵਿੱਚ ਹੀ ਆਪਾਂ ਜਿਹੜਾ ਪਾਰਟੀ ਦੇ ਵਿੱਚ ਆਉਣਾ।
ਕਾਰਨ ਕੀ ਮੰਨਦੇ ਜੋ ਜੇ ਕਾਫੀ ਸਮਾਂ ਪਿਆ, ਇੰਨਾ ਕੀ ਲੋਕਾਂ ਦੇ ਵਿੱਚ ਗੁੱਸਾ ਸਰਕਾਰ ਦਾ?
ਸਰਕਾਰ ਫੇਲ ਹੋ ਚੁੱਕੀ ਆ ਜੀ। ਸਰਕਾਰ ਜਿਹੜੀ ਆ ਸੋਸ਼ਲ ਮੀਡੀਆ ਦੀ ਪੈਦਾਇਸ਼ ਹੀ, ਵੀ ਉਹ ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਆ, ਥੱਲੇ ਗਰਾਊਂਡ ਤੇ ਸਰਕਾਰ ਦਾ ਕੋਈ ਅਸਰ ਸੂਕ ਨਹੀਂ ਹੈਗਾ। ਤੁਸੀਂ ਵੀ ਸਾਰੇ ਜਾਣਦੇ ਹੋ ਜੋ ਪੰਜਾਬ ਦੇ ਹਾਲਾਤ ਅੱਜ ਪੈਦਾ ਹੋਏ ਆ ਜਾਂ ਜੋ ਅੱਜ ਗੁੰਡਾਗਰਦੀ ਜਾਂ ਜੋ ਪੰਜਾਬ ਦੇ ਹਾਲਾਤ ਆ। ਪਿਛਲੇ ਦਿਨੀ ਆ ਅਜਨਾਲੇ ਹਲਕੇ ਦੇ ਵਿੱਚ ਇੱਕ ਡਾਕਟਰ ਸਾਹਿਬ ਦੀ ਡੈਥ ਹੋ ਗਈ ਆ, ਜੋ ਪਰਸੋਂ ਦੀ ਉਹਨਾਂ ਦਾ ਸੰਸਕਾਰ ਹੋਇਆ। ਦਿਨ ਦਿਹਾੜੇ ਉਹਨਾਂ ਦੇ ਘਰ ਆਣ ਕੇ ਗੋਲੀਆਂ ਮਾਰ ਕੇ ਗਏ ਆ। ਕਿਸੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਕਿਸੇ ਨੇ ਉਹਨਾਂ ਨੂੰ ਅੱਜ ਤੱਕ ਉਸ ਪਰਿਵਾਰ ਦੀ ਕੋਈ ਸਾਰ ਤੱਕ ਵੀ ਨਹੀਂ ਲਈ। ਉਹਨਾਂ ਦਾ ਨੌਜਵਾਨ ਇੱਕ ਡਾਕਟਰ ਜਿਹੜਾ ਮੁੰਡਾ ਸੀ ਉਹਨਾਂ ਦਾ ਪਰਿਵਾਰ ਦਾ ਜਿਹੜਾ, ਉਹ ਵਿਚਾਰਾ ਮਰ ਗਿਆ। ਲਾ ਐਂਡ ਆਰਡਰ ਵੀ ਜਿਹੜਾ ਖਤਮ ਹੋ ਗਿਆ ਤੇ ਕੋਈ ਕਿਸੇ ਤਰ੍ਹਾਂ ਦੀ ਲੋਕਾਂ ਦੀ ਕੋਈ ਜਾਨੀ ਮਾਨੀ ਦੀ ਕੋਈ ਇੱਥੇ ਹੈ ਨਹੀਂ, ਜੋ ਹਾਲਾਤ ਪੈਦਾ ਹੋ ਗਏ ਪੰਜਾਬ 'ਚ।
ਨਿਸ਼ਾਨ ਸਿੰਘ, ਪਿੰਡ ਜਾਫਰਕੋਟ, ਤੇ ਕਾਂਗਰਸ ਪਾਰਟੀ ਨੂੰ ਛੱਡ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਹਾਂ ਤੇ ਇਹਨਾਂ ਸਾਡੀ ਬਹੁਤ ਯਾਨੀ ਕਿ ਹੜ੍ਹਾਂ 'ਚ ਮਦਦ ਕੀਤੀ ਆ। ਪੱਠਿਆਂ ਦਾ ਵਰਗਾ ਵਗੈਰਾ, ਚਾਰ ਵਗੈਰਾ ਸਭ ਕੁਝ ਪਸ਼ੂਆਂ ਵਾਸਤੇ ਮੁਹੱਈਆ ਕਰਾਇਆ ਵਾ। ਇਹਨਾਂ ਗੱਲਾਂ ਤੋਂ ਸਾਨੂੰ ਵਧੀਆ ਲੱਗਾ ਵਾ, ਇਹ ਪਾਰਟੀ 'ਚ ਸ਼ਾਮਲ ਹੋ ਗਏ।
ਗੁਰਮੀਤ ਸਿੰਘ ਨਾਂ ਭਾਜੀ। ਆਮ ਪਾਰਟੀ ਚੋਂ ਛੱਡ ਕੇ ਅਸੀਂ ਅਕਾਲੀ ਦਲ ਪਾਰਟੀ 'ਚ ਆਏ ਆ ਤੇ ਸਾਨੂੰ ਬਹੁਤ ਵਧੀਆ ਲੱਗਾ ਤੇ ਅਸੀਂ ਆ ਚੁੱਕੇ ਹਾਂ।
ਕੀ ਕਾਰਨ ਕੀ ਵਧੀਆ ਲੱਗਾ ਜੀ?
ਵੀ ਸਾਨੂੰ ਨਹੀਂ ਆਮ ਪਾਰਟੀ ਨਹੀਂ ਪਸੰਦ ਲੱਗੀ, ਅਸੀਂ ਅਕਾਲੀਆਂ 'ਚ ਆ ਗਏ ਜੀ।
ਕੀ ਕਾਰਨ?
ਕਾਰਨ ਇਹ Akali Dal ਨੇ ਬਾਂਹ ਫੜੀ ਹੈ ਸਾਡੀ ਤੇ ਵਧੀਆ ਹੜ੍ਹਾਂ 'ਚ।
ਬਾਦਲ ਸਾਹਿਬ ਨੇ ਵਧੀਆ ਕੰਮ ਕੀਤੇ,
ਹਾਂਜੀ, ਬਾਦਲ ਸਾਹਿਬ ਨੇ ਵਧੀਆ ਕੰਮ ਕੀਤੇ ਜੀ।
ਅੱਜ ਸਰਦਾਰ ਗੁਰਮੀਤ ਸਿੰਘ ਜੀ ਉਹਨਾਂ ਦੇ ਗ੍ਰਹਿ ਵਿਖੇ ਅਸੀਂ ਇਕੱਤਰ ਹੋਏ ਆ। ਸਰਦਾਰ ਨਰਵੈਲ ਸਿੰਘ ਜੀ ਹੋਣੀ, ਇਹ ਸਾਰੇ ਹੀ ਇਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਜਾ ਰਹੇ ਆ। ਸਰਦਾਰ ਨਰਵੈਲ ਸਿੰਘ ਜੀ ਹੋਣੀ ਜਿਹੜੇ ਕਾਂਗਰਸ 'ਚ ਹੀ, ਅੱਜ ਉਹ ਪਰਿਵਾਰਾਂ ਨੂੰ ਵੀ ਨਾਲ ਲੈ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਣ ਜਾ ਰਹੇ ਆ। ਮੈਂ ਇਹਨਾਂ ਨੂੰ ਆਪਣੇ ਵੱਲੋਂ ਤੇ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੀ ਆਇਆਂ ਨੂੰ ਆਖਦਾ ਤੇ ਇਹਨਾਂ ਦਾ ਧੰਨਵਾਦ ਕਰਦਾ ਕਿ ਬੇਸ਼ੱਕ ਅਜੇ ਸਾਲ ਇੱਕ ਸਰਕਾਰ ਰਹਿੰਦੀ ਆ। ਮੈਂ ਇਹਨਾਂ ਨੂੰ ਬੇਨਤੀ ਵੀ ਕੀਤੀ ਸੀ ਕਿ ਕੋਈ ਨਹੀਂ, ਰੁਕ ਜਾਓ, ਆਉਂਦੇ 6 ਮਹੀਨਿਆਂ ਨੂੰ ਜੁਆਇਨਿੰਗ ਕਰਵਾ ਲਾਂਗੇ। ਇਹ ਕਹਿੰਦੇ ਵੀ ਨਹੀਂ, ਇਸ ਪਾਰਟੀ ਦੇ ਵਿੱਚ ਰਹਿ ਕੇ ਵੀ ਕੀ ਕਰਨਾ, ਜਿਹਦਾ ਕੋਈ ਨਾ ਸੁੱਖ ਆ, ਨਾ ਕੋਈ ਸੁੱਖ ਦੇ ਭਾਈਵਾਲ ਆ ਤੇ ਨਾ ਦੁੱਖ ਦੇ ਭਾਈਵਾਲ ਆ। ਇਸ ਕਰਕੇ ਇਹਨਾਂ ਦਾ ਧੰਨਵਾਦ ਜਿਹੜਾ ਅੱਜ ਇਹ ਆਪਣੇ ਸਾਥੀਆਂ ਸਮੇਤ ਪਿੰਡ ਜਾਫਰਕੋਟ ਦੀ ਸੰਗਤ ਨੂੰ ਨਾਲ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਨੂੰ ਵੱਡਾ ਕਰਨ ਜਾ ਰਹੇ ਆ। ਇਹਨਾਂ ਨੇ ਪਿਛਲੇ ਦਿਨੀ ਜੋ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਲੋਕਾਂ ਦੀ ਬਾਂਹ ਫੜੀ ਆ ਜਾਂ ਜੋ ਮਦਦ ਕੀਤੀ ਆ, ਉਸ ਨੂੰ ਵੇਖਦੇ ਹੋਏ ਅੱਜ ਇਹਨਾਂ ਨੇ ਕਿਹਾ ਵੀ ਜੇ ਪੰਜਾਬ ਦੇ ਭਲੇ ਦੀ ਗੱਲ ਜਾਂ ਪੰਜਾਬ ਦੀ ਕੋਈ ਗੱਲ ਕਰ ਸਕਦਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕਰ ਸਕਦੇ ਆ। ਇਸ ਕਰਕੇ ਇਹਨਾਂ ਦਾ ਅੱਜ ਮੈਂ ਕੋਟਨ ਕੋਟ ਧੰਨਵਾਦ ਕਰਦਾ ਕਿ ਇਹਨਾਂ ਨੇ ਦਾਸ ਦੇ ਨਾਲ ਅੱਜ ਸਾਥ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਬਹੁਤ ਵੱਡਾ ਬਲ ਮਿਲਿਆ। ਇਸੇ ਤਰ੍ਹਾਂ ਹੀ ਬਹੁਤ ਪਿੰਡਾਂ ਦੇ ਵਿੱਚੋਂ ਜਿਹੜੇ ਪਰਿਵਾਰ ਆ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਚੱਲਣਾ ਚਾਹੁੰਦੇ ਆ। ਮੈਂ ਤਾਂ ਜੀ ਉਹਨਾਂ ਨੂੰ ਬੇਨਤੀ ਕਰੀ ਜਾਂਦਾ ਕਿ ਕੋਈ ਗੱਲ ਨਹੀਂ, ਅਗਲੇ ਸਾਲ ਨਵੇਂ ਸਾਲ ਦੇ ਵਿੱਚ ਸ਼ੁਰੂਆਤ ਕਰਾਂਗੇ। ਪਰ ਇਹ ਭੈਣ ਭਰਾਵਾਂ ਦਾ ਪਿਆਰ ਆ ਕਿ ਇਹ ਕਹਿੰਦੇ ਨਹੀਂ, ਇਸ ਸਾਲ ਦੇ ਵਿੱਚ ਹੀ ਆਪਾਂ ਜਿਹੜਾ ਪਾਰਟੀ ਦੇ ਵਿੱਚ ਆਉਣਾ।
ਕਾਰਨ ਕੀ ਮੰਨਦੇ ਜੋ ਜੇ ਕਾਫੀ ਸਮਾਂ ਪਿਆ, ਇੰਨਾ ਕੀ ਲੋਕਾਂ ਦੇ ਵਿੱਚ ਗੁੱਸਾ ਸਰਕਾਰ ਦਾ?
ਸਰਕਾਰ ਫੇਲ ਹੋ ਚੁੱਕੀ ਆ ਜੀ। ਸਰਕਾਰ ਜਿਹੜੀ ਆ ਸੋਸ਼ਲ ਮੀਡੀਆ ਦੀ ਪੈਦਾਇਸ਼ ਹੀ ਵੀ ਉਹ ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਆ, ਥੱਲੇ ਗਰਾਊਂਡ ਤੇ ਸਰਕਾਰ ਦਾ ਕੋਈ ਅਸਰ ਸੂਕ ਨਹੀਂ ਹੈਗਾ। ਤੁਸੀਂ ਵੀ ਸਾਰੇ ਜਾਣਦੇ ਹੋ ਜੋ ਪੰਜਾਬ ਦੇ ਹਾਲਾਤ ਅੱਜ ਪੈਦਾ ਹੋਏ ਆ ਜਾਂ ਜੋ ਅੱਜ ਗੁੰਡਾਗਰਦੀ ਜਾਂ ਜੋ ਪੰਜਾਬ ਦੇ ਹਾਲਾਤ ਆ। ਪਿਛਲੇ ਦਿਨੀ ਆ ਅਜਨਾਲੇ ਹਲਕੇ ਦੇ ਵਿੱਚ ਇੱਕ ਡਾਕਟਰ ਸਾਹਿਬ ਦੀ ਡੈਥ ਹੋ ਗਈ ਆ, ਜੋ ਪਰਸੋਂ ਦੀ ਉਹਨਾਂ ਦਾ ਸੰਸਕਾਰ ਹੋਇਆ। ਦਿਨ ਦਿਹਾੜੇ ਉਹਨਾਂ ਦੇ ਘਰ ਆਣ ਕੇ ਗੋਲੀਆਂ ਮਾਰ ਕੇ ਗਏ ਆ। ਕਿਸੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਕਿਸੇ ਨੇ ਉਹਨਾਂ ਨੂੰ ਅੱਜ ਤੱਕ ਉਸ ਪਰਿਵਾਰ ਦੀ ਕੋਈ ਸਾਰ ਤੱਕ ਵੀ ਨਹੀਂ ਲਈ। ਉਹਨਾਂ ਦਾ ਨੌਜਵਾਨ ਇੱਕ ਡਾਕਟਰ ਜਿਹੜਾ ਮੁੰਡਾ ਸੀ ਉਹਨਾਂ ਦਾ ਪਰਿਵਾਰ ਦਾ ਜਿਹੜਾ ਉਹ ਵਿਚਾਰਾ ਮਰ ਗਿਆ। ਲਾ ਐਂਡ ਆਰਡਰ ਵੀ ਜਿਹੜਾ ਖਤਮ ਹੋ ਗਿਆ ਤੇ ਕੋਈ ਕਿਸੇ ਤਰ੍ਹਾਂ ਦੀ ਲੋਕਾਂ ਦੀ ਕੋਈ ਜਾਨੀ ਮਾਨੀ ਦੀ ਕੋਈ ਇੱਥੇ ਹੈ ਨਹੀਂ, ਜੋ ਹਾਲਾਤ ਪੈਦਾ ਹੋ ਗਏ ਪੰਜਾਬ 'ਚ।
ਨਿਸ਼ਾਨ ਸਿੰਘ, ਪਿੰਡ ਜਾਫਰਕੋਟ, ਤੇ ਕਾਂਗਰਸ ਪਾਰਟੀ ਨੂੰ ਛੱਡ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਹਾਂ ਤੇ ਇਹਨਾਂ ਸਾਡੀ ਬਹੁਤ ਯਾਨੀ ਕਿ ਹੜ੍ਹਾਂ 'ਚ ਮਦਦ ਕੀਤੀ ਆ। ਪੱਠਿਆਂ ਦਾ ਵਗੈਰਾ, ਚਾਰ ਵਗੈਰਾ ਸਭ ਕੁਝ ਪਸ਼ੂਆਂ ਵਾਸਤੇ ਮੁਹੱਈਆ ਕਰਾਇਆ ਵਾ। ਇਹਨਾਂ ਗੱਲਾਂ ਤੋਂ ਸਾਨੂੰ ਵਧੀਆ ਲੱਗਾ ਵਾ, ਇਹ ਪਾਰਟੀ 'ਚ ਸ਼ਾਮਲ ਹੋ ਗਏ।
ਗੁਰਮੀਤ ਸਿੰਘ ਨਾਂ ਭਾਜੀ। ਆਮ ਪਾਰਟੀ ਚੋਂ ਛੱਡ ਕੇ ਅਸੀਂ ਅਕਾਲੀ ਦਲ ਪਾਰਟੀ 'ਚ ਆਏ ਆ ਤੇ ਸਾਨੂੰ ਬਹੁਤ ਵਧੀਆ ਲੱਗਾ ਤੇ ਅਸੀਂ ਆ ਚੁੱਕੇ ਹਾਂ।
ਕੀ ਕਾਰਨ ਕੀ ਸੀ ਪਾਰਟੀ ਛੱਡਣ ਦਾ? ਕੀ ਵਧੀਆ ਲੱਗਾ ਜੀ?
ਵੀ ਸਾਨੂੰ ਨਹੀਂ ਆਮ ਪਾਰਟੀ ਨਹੀਂ ਪਸੰਦ ਲੱਗੀ, ਅਸੀਂ ਅਕਾਲੀਆਂ 'ਚ ਆ ਗਏ ਜੀ।
ਕੀ ਕਾਰਨ?
ਕਾਰਨ ਇਹ Akali Dal ਨੇ ਬਾਂਹ ਫੜੀ ਹੈ ਸਾਡੀ ਤੇ ਵਧੀਆ ਹੜ੍ਹਾਂ 'ਚ।
ਬਾਦਲ ਸਾਹਿਬ ਨੇ ਵਧੀਆ ਕੰਮ ਕੀਤੇ
ਹਾਂਜੀ, ਬਾਦਲ ਸਾਹਿਬ ਨੇ ਵਧੀਆ ਕੰਮ ਕੀਤੇ ਜੀ।
ਅੱਜ ਸਰਦਾਰ ਗੁਰਮੀਤ ਸਿੰਘ ਜੀ ਉਹਨਾਂ ਦੇ ਗ੍ਰਹਿ ਵਿਖੇ ਅਸੀਂ ਇਕੱਤਰ ਹੋਏ ਆ। ਸਰਦਾਰ ਨਰਵੈਲ ਸਿੰਘ ਜੀ ਹੋਣੀ ਇਹ ਸਾਰੇ ਹੀ ਇਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਜਾ ਰਹੇ ਆ। ਸਰਦਾਰ ਨਰਵੈਲ ਸਿੰਘ ਜੀ ਹੋਣੀ ਜਿਹੜੇ ਕਾਂਗਰਸ 'ਚ ਹੀ, ਅੱਜ ਉਹ ਪਰਿਵਾਰਾਂ ਨੂੰ ਵੀ ਨਾਲ ਲੈ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਣ ਜਾ ਰਹੇ ਆ। ਮੈਂ ਇਹਨਾਂ ਨੂੰ ਆਪਣੇ ਵੱਲੋਂ ਤੇ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੀ ਆਇਆਂ ਨੂੰ ਆਖਦਾ ਤੇ ਇਹਨਾਂ ਦਾ ਧੰਨਵਾਦ ਕਰਦਾ ਕਿ ਬੇਸ਼ੱਕ ਅਜੇ ਸਾਲ ਇੱਕ ਸਰਕਾਰ ਰਹਿੰਦੀ ਆ। ਮੈਂ ਇਹਨਾਂ ਨੂੰ ਬੇਨਤੀ ਵੀ ਕੀਤੀ ਸੀ ਕਿ ਕੋਈ ਨਹੀਂ, ਰੁਕ ਜਾਓ, ਆਉਂਦੇ 6 ਮਹੀਨਿਆਂ ਨੂੰ ਜੁਆਇਨਿੰਗ ਕਰਵਾ ਲਾਂਗੇ। ਇਹ ਕਹਿੰਦੇ ਵੀ ਨਹੀਂ, ਇਸ ਪਾਰਟੀ ਦੇ ਵਿੱਚ ਰਹਿ ਕੇ ਵੀ ਕੀ ਕਰਨਾ, ਜਿਹਦਾ ਕੋਈ ਨਾ ਸੁੱਖ ਆ, ਨਾ ਕੋਈ ਸੁੱਖ ਦੇ ਭਾਈਵਾਲ ਆ ਤੇ ਨਾ ਦੁੱਖ ਦੇ ਭਾਈਵਾਲ ਆ। ਇਸ ਕਰਕੇ ਇਹਨਾਂ ਦਾ ਧੰਨਵਾਦ ਜਿਹੜਾ ਅੱਜ ਇਹ ਆਪਣੇ ਸਾਥੀਆਂ ਸਮੇਤ ਪਿੰਡ ਜਾਫਰਕੋਟ ਦੀ ਸੰਗਤ ਨੂੰ ਨਾਲ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਨੂੰ ਵੱਡਾ ਕਰਨ ਜਾ ਰਹੇ ਆ। ਇਹਨਾਂ ਨੇ ਪਿਛਲੇ ਦਿਨੀ ਜੋ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਲੋਕਾਂ ਦੀ ਬਾਹ ਫੜੀ ਆ ਜਾਂ ਜੋ ਮਦਦ ਕੀਤੀ ਆ, ਉਸ ਨੂੰ ਵੇਖਦੇ ਹੋਏ ਅੱਜ ਇਹਨਾਂ ਨੇ ਕਿਹਾ ਵੀ ਜੇ ਪੰਜਾਬ ਦੇ ਭਲੇ ਦੀ ਗੱਲ ਜਾਂ ਪੰਜਾਬ ਦੀ ਕੋਈ ਗੱਲ ਕਰ ਸਕਦਾ ਤੇ ਉਹ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕਰ ਸਕਦੇ ਆ। ਇਸ ਕਰਕੇ ਇਹਨਾਂ ਦਾ ਅੱਜ ਮੈਂ ਕੋਟਨ ਕੋਟ ਧੰਨਵਾਦ ਕਰਦਾ ਕਿ ਇਹਨਾਂ ਨੇ ਦਾਸ ਦੇ ਨਾਲ ਅੱਜ ਸਾਥ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਬਹੁਤ ਵੱਡਾ ਬਲ ਮਿਲਿਆ। ਇਸੇ ਤਰ੍ਹਾਂ ਹੀ ਬਹੁਤ ਪਿੰਡਾਂ ਦੇ ਵਿੱਚੋਂ ਜਿਹੜੇ ਪਰਿਵਾਰ ਆ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਚੱਲਣਾ ਚਾਹੁੰਦੇ ਆ। ਮੈਂ ਤਾਂ ਜੀ ਉਹਨਾਂ ਨੂੰ ਬੇਨਤੀ ਕਰੀ ਜਾਂਦਾ ਕਿ ਕੋਈ ਗੱਲ ਨਹੀਂ, ਅਗਲੇ ਸਾਲ ਨਵੇਂ ਸਾਲ ਦੇ ਵਿੱਚ ਸ਼ੁਰੂਆਤ ਕਰਾਂਗੇ। ਪਰ ਇਹ ਭੈਣ ਭਰਾਵਾਂ ਦਾ ਪਿਆਰ ਆ ਕਿ ਇਹ ਕਹਿੰਦੇ ਨਹੀਂ, ਇਸ ਸਾਲ ਦੇ ਵਿੱਚ ਹੀ ਆਪਾਂ ਜਿਹੜਾ ਪਾਰਟੀ ਦੇ ਵਿੱਚ ਆਉਣਾ।
ਕਾਰਨ ਕੀ ਮੰਨਦੇ ਜੋ ਜੇ ਕਾਫੀ ਸਮਾਂ ਪਿਆ, ਇੰਨਾ ਕੀ ਲੋਕਾਂ ਦੇ ਵਿੱਚ ਗੁੱਸਾ ਸਰਕਾਰ ਦਾ?
ਸਰਕਾਰ ਫੇਲ ਹੋ ਚੁੱਕੀ ਆ ਜੀ। ਸਰਕਾਰ ਜਿਹੜੀ ਆ ਸੋਸ਼ਲ ਮੀਡੀਆ ਦੀ ਪੈਦਾਇਸ਼ ਹੀ ਤੇ ਉਹ ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਆ, ਥੱਲੇ ਗਰਾਊਂਡ ਤੇ ਸਰਕਾਰ ਦਾ ਕੋਈ ਅਸਰ ਸੂਖ ਨਹੀਂ ਹੈਗਾ। ਤੁਸੀਂ ਵੀ ਸਾਰੇ ਜਾਣਦੇ ਹੋ ਜੋ ਪੰਜਾਬ ਦੇ ਹਾਲਾਤ ਅੱਜ ਪੈਦਾ ਹੋਏ ਆ ਜਾਂ ਜੋ ਅੱਜ ਗੁੰਡਾਗਰਦੀ ਜਾਂ ਜੋ ਪੰਜਾਬ ਦੇ ਹਾਲਾਤ ਆ। ਪਿਛਲੇ ਦਿਨੀ ਆ ਅਜਨਾਲੇ ਹਲਕੇ ਦੇ ਵਿੱਚ ਇੱਕ ਡਾਕਟਰ ਸਾਹਿਬ ਦੀ ਡੈਥ ਹੋ ਗਈ ਆ, ਜੋ ਪਰਸੋਂ ਦੀ ਉਹਨਾਂ ਦਾ ਸੰਸਕਾਰ ਹੋਇਆ। ਦਿਨ ਦਿਹਾੜੇ ਉਹਨਾਂ ਦੇ ਘਰ ਆਣ ਕੇ ਗੋਲੀਆਂ ਮਾਰ ਕੇ ਗਏ ਆ। ਕਿਸੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਕਿਸੇ ਨੇ ਉਹਨਾਂ ਨੂੰ ਅੱਜ ਤੱਕ ਉਸ ਪਰਿਵਾਰ ਦੀ ਕੋਈ ਸਾਰ ਤੱਕ ਵੀ ਨਹੀਂ ਲਈ। ਉਹਨਾਂ ਦਾ ਨੌਜਵਾਨ ਇੱਕ ਡਾਕਟਰ ਜਿਹੜਾ ਮੁੰਡਾ ਸੀ ਉਹਨਾਂ ਦਾ ਪਰਿਵਾਰ ਦਾ ਜਿਹੜਾ, ਉਹ ਵਿਚਾਰਾ ਮਰ ਗਿਆ। ਲਾ ਐਂਡ ਆਰਡਰ ਵੀ ਜਿਹੜਾ ਖਤਮ ਹੋ ਗਿਆ ਤੇ ਕੋਈ ਕਿਸੇ ਤਰ੍ਹਾਂ ਦੀ ਲੋਕਾਂ ਦੀ ਕੋਈ ਜਾਨੀ ਮਾਨੀ ਦੀ ਕੋਈ ਇੱਥੇ ਹੈ ਨਹੀਂ, ਜੋ ਹਾਲਾਤ ਪੈਦਾ ਹੋ ਗਏ ਪੰਜਾਬ 'ਚ।